ਇਹਨਾਂ ਕੋਲੋਂ ਮੈਂ ਸਾਰੇ ਪੇਪਰ ਦੇਖ ਕੇ ਕੀਤੇ ਜੀ। ਨਕਲ ਵੱਜਣ ਤੋਂ ਬਾਅਦ ਇਦਾਂ ਹੋਇਆ ਜੀ ਕਿ ਇਹ ਫੇਲ ਹੋ ਗਏ ਤੇ ਮੈਂ ਪਾਸ ਹੋ ਗਿਆ ਜੀ।
ਸਭ ਤੋਂ ਜ਼ਿਆਦਾ ਕੁੱਟ ਕਿਹਨੂੰ ਪੈਂਦੀ ਹੁੰਦੀ ਸੀ ਕਲਾਸ ਦੇ ਵਿੱਚ?
ਕੁੱਟ ਦਾ ਸਵਾਲ ਇਹ ਹੈਗਾ ਜੀ, ਜਿਹੜਾ ਸ਼ਰਾਰਤਾਂ ਕਰਦਾ ਸੀਗਾ ਉਹਨੂੰ ਕੁੱਟ ਪੈਂਦੀ ਸੀਗੀ, ਪਰ ਇਹ ਪੁੱਛੋ ਮੁਰਗਾ ਕੌਣ ਬਣਦਾ ਹੈਗਾ ਫਿਰ?
ਕੁੜੀਆਂ ਪਿੱਛੇ ਕੌਣ ਜਾਂਦਾ ਸੀ?
ਕੁੜੀ ਪਿੱਛੇ ਸਾਰੇ ਜਾਂਦੇ ਸੀ, ਸਾਰੇ। ਨਹੀਂ ਨਹੀਂ ਨਹੀਂ, ਕੁੜੀਆਂ ਪਿੱਛੇ ਸਾਰੇ ਜਾਂਦੇ ਸੀ, ਪਰ ਕੁੜੀਆਂ ਮੇਰੇ ਪਿੱਛੇ ਜਾਂਦੀਆਂ ਸੀ।
ਟੰਡਨ ਸਰ ਨੇ ਉਹਨੂੰ ਕੁੱਟਿਆ 2-3 ਦਿਨ ਪਹਿਲਾਂ। ਉਹ ਕਹਿੰਦਾ ਅੱਜ ਮੈਂ ਇਹਨਾਂ ਦਾ ਸਾਈਕਲ ਪੈਂਚਰ ਕਰਕੇ ਜਾਣਾ ਜੇ, ਤੇ ਉਹਨਾਂ ਨੇ ਪ੍ਰਕਾਰ ਮਾਰ ਕੇ ਉਹਨਾਂ ਦਾ ਪੈਂਚਰ ਕਰਤਾ ਜੇ ਸਾਈਕਲ ਜਦੋਂ ਛੁੱਟੀ ਹੋਈ। ਤੇ ਪਤਾ ਲੱਗਿਆ ਤੀਜੇ ਦਿਨ, ਉਹ ਕਹਿੰਦੇ ਮੈਨੂੰ ਨਾ ਪ੍ਰਕਾਰ ਮਿਲੀ ਆ, ਜਿਹੜੀ ਉਹਦੀ ਨੀਂਹ ਹੁੰਦੀ ਆ ਉਹ ਟਾਇਰ ਚੋਂ ਨਿਕਲਿਆ। ਕਿਹਨੇ ਕੀਤੀ? ਕੋਈ ਬੱਚਾ ਨਹੀਂ ਬੋਲਿਆ।
ਪਹਿਲਾ ਸਬਜੈਕਟ ਇੰਗਲਿਸ਼ ਹੀ ਹੁੰਦਾ ਸੀ ਜਿਹਦੇ 'ਚ ਸਾਰੇ ਸਾਰੇ ਬੱਚੇ ਲੋ ਸੀਗੇ।
ਇਦਾਂ ਹੁੰਦਾ ਸੀ ਵੀ ਸਾਨੂੰ ਇਹ ਸੋਚਦੇ ਸੀ ਵੀ ਐਤਵਾਰ ਵੀ ਸਕੂਲ ਲੱਗ ਜਾਵੇ ਤੇ ਅਸੀਂ ਸਕੂਲ ਜਾਈਏ।
ਸੱਚੀ ਸੱਚੀ, ਲੇਕਿਨ ਕਲਾਸ ਜਾਣ ਨੂੰ ਮਨ ਨਹੀਂ ਕਰਦਾ ਸੀਗਾ।
ਆਪਾਂ ਲੰਚ ਕਿੱਦਾਂ ਕਰੀਦਾ ਸੀ? ਸਾਰੇ ਭਰਾ ਮਿਲ ਕੇ ਡੱਬਾ ਖੋਲੀਦਾ ਸੀ, ਇਹਦੀ ਰੋਟੀ ਮੈਂ ਖਾ ਰਿਹਾ, ਇਹਦੀ ਰੋਟੀ ਉਹ ਖਾ ਰਿਹਾ, ਇਹਦੀ ਰੋਟੀ ਉਹ ਏਦਾਂ ਹੀ ਰੋਟੀ ਖਾਂਦੇ।
ਏਦਾਂ ਹੀ ਹੁੰਦਾ,
ਅੱਜ ਉਹੀ ਯਾਦਾਂ ਆਈਆਂ ਸਾਨੂੰ।
ਮੈਂ ਤੇ ਦੂਸਰੇ ਪੀਰੀਅਡ ਆਪਣੀ ਪਰੌਂਠੀ ਖਾ ਲੈਂਦਾ ਸੀ।
ਜਦੋਂ ਬੱਚੇ ਬਹਿੰਦੇ ਸੀ ਨਾ, ਉਹਨਾਂ ਥੱਲੇ ਕੋਈ ਪੈਨਸਲ ਰੱਖ ਦਿੰਦਾ ਸੀ। ਉਹ ਲੜਾਈ ਹੋਈ ਸੀ ਉਹਦੇ 'ਚ ਮੈਂ ਹੋਰ ਦੱਸਦਾ ਹਾਸੇ ਵਾਲੀ ਗੱਲ। ਸਾਹਿਬ ਨੇ ਸਾਨੂੰ ਹਾਕੀ ਹੋਕੀ ਪ੍ਰੋਵਾਈਡ ਕਰਾਤੀਆਂ। ਤੇ ਬੰਦਿਆਂ ਦੀ ਵੇਟ ਕਰਨ ਲੱਗ ਪਏ, ਤੇ ਮੈਂ ਤੇ ਕਪੂਰ ਨੇ ਕਿਹਾ ਆਪਾਂ ਜਰਾ ਬੰਦੇ ਤਾਂ ਆ ਨਹੀਂ ਤੇ ਚਾਹ ਪੀ ਲਈਏ। ਇਹ ਆ ਕੇ ਚਾਹ ਪੀ ਲਏ, ਜਦ ਨੂੰ ਚਾਹ ਪੀ ਕੇ ਬਾਹਰ ਆਏ ਤਾਂ ਤੁਹਾਨੂੰ ਸਭ ਮੁੱਕ ਚੁੱਕਾ ਹੈਗਾ।
jalandhar ਦੇ ਸ਼੍ਰੀ parvati jain school ਦੇ ਵਿੱਚ ਇਸ ਵੇਲੇ ਮੌਜੂਦ ਹੈਗੇ ਆ ਤੇ ਇੱਥੇ ਅੱਜ 1990 ਦਾ ਬੈਚ ਜਿਹੜਾ ਕਿ ਛੋਟੇ ਬੱਚੇ ਬਣ ਕੇ ਅੱਜ ਆਪਸ ਦੇ ਵਿੱਚ ਮਿਲਣ ਦੇ ਲਈ ਆਏ ਹੈਗੇ ਨੇ ਤੇ ਗੱਲਬਾਤ ਕਰਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਇਹ ਪਿਆਰੇ ਪਿਆਰੇ ਚਿਹਰੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ 1990 ਦਾ ਬੈਚ ਹੈ ਤੇ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਹੈ ਜੀ ਅਰੁਣ ਲੂਥਰਾ ਜੀ।
ਅਰੁਣ ਜੀ, ਅੱਜ 35 ਸਾਲਾਂ ਬਾਅਦ ਉਸੇ ਸਕੂਲ ਦੇ ਵਿੱਚ ਆਏ ਹੋ, ਉਸੇ ਕਲਾਸ ਦੇ ਵਿੱਚ ਬੈਠ ਕੇ, ਉਸੇ ਬੈਂਚ ਦੇ ਉੱਤੇ ਬੈਠ ਕੇ ਆਪਣੇ ਟੀਚਰ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਕਿਹੋ ਜਿਹਾ ਲੱਗਿਆ?
ਸਰ, ਅੱਜ ਤੇ ਇਦਾਂ ਲੱਗਿਆ ਜੀ ਕਿ ਜਿਵੇਂ ਸਾਨੂੰ ਇੱਕ ਨਾ ਨਵਾਂ ਫਿਰ ਆਪਣੇ ਭਰਾਵਾਂ ਦੇ ਨਾਲ ਮਿਲਣ ਦਾ ਸਾਥ ਮਿਲਿਆ ਜੀ। ਬਹੁਤ ਵਧੀਆ ਲੱਗਿਆ ਜੀ ਇਹਨਾਂ ਨਾਲ ਸਾਰਿਆਂ ਮਿਲ ਕੇ ਤੇ ਸਾਰਾ ਸਾਨੂੰ ਅੱਜ ਆਪਣਾ ਬਚਪਨ ਵਾਪਸ ਆ ਗਿਆ, ਮਿਲ ਗਿਆ ਜੀ। ਤੇ ਸਭ ਤੋਂ ਵੱਡੀ ਗੱਲ ਸਾਰੇ ਉਹਦੇ ਸਾਡੇ ਟੀਚਰ ਵੀ ਸਾਨੂੰ ਸਭ ਮਿਲੇ ਨੇ ਜੀ, ਬਹੁਤ ਅੱਛਾ ਲੱਗਿਆ ਜੀ। ਤੇ ਮੈਂ ਤੇ ਕਹਿੰਦਾ ਵਾਂ ਜਿਹੜੇ ਇੱਥੇ ਬੱਚੇ ਪਹਿਲਾਂ ਪੜ੍ਹ ਕੇ ਗਏ ਨੇ, ਉਹ ਵੀ ਇੱਦਾਂ ਹੀ ਇੱਕ ਵਾਰੀ ਸਾਰੇ ਇੱਥੇ ਆਉਣ ਤੇ ਆਪਣੇ ਸਕੂਲ ਨੂੰ ਵੇਖ ਕੇ ਤੇ ਇੰਜੋਇਮੈਂਟ ਕਰਨ ਜੀ।
1990 ਤੇ 2025 ਕਿੰਨਾ ਕੁ ਅੰਤਰ ਦੇਖਦੇ ਹੋਗੇ, ਕਿੰਨਾ ਕੁ ਬਦਲਾਵ ਜਿਹੜਾ ਸਕੂਲ ਦੇ ਵਿੱਚ ਦੇਖਣ ਨੂੰ ਮਿਲਿਆ?
ਸਰ, ਕਾਫੀ ਬਦਲਾਵ ਹੋ ਗਿਆ ਜੀ। ਉਦੋਂ ਸੈਕਿੰਡ ਮੰਜ਼ਿਲ ਹੁੰਦੀ ਸੀ, ਹੁਣ ਟ੍ਰਿਪਲ ਹੋ ਗਈ ਜੀ। ਕਾਫੀ ਅੱਛਾ ਸਕੂਲ ਹੈ ਜੀ, ਅੱਗੇ ਨਾਲੋਂ ਵਧੀਆ ਬਣ ਗਿਆ ਜੀ। ਬਹੁਤ ਸੋਹਣਾ ਅੱਛਾ ਲੱਗਿਆ ਸਕੂਲ ਮੈਨੂੰ।
ਸਾਰੇ ਜਿਹੜੇ ਗਰੁੱਪ ਦੇ ਤੁਸੀਂ ਮੈਂਬਰ ਆਏ ਹੈਗੇ ਹੋ ਤੇ ਸਭ ਤੋਂ ਜ਼ਿਆਦਾ ਸ਼ਰਾਰਤੀ ਕੌਣ ਸੀ ਤੇ ਸਾਰਿਆਂ ਨੇ ਨਾ ਤੁਹਾਡੇ ਵੱਲ ਉਂਗਲ ਕੀਤੀ ਸੀ?
ਸਰ, ਉਹ ਮੈਂ ਤੁਹਾਨੂੰ ਹੁਣੇ ਕਲੀਅਰ ਕਰਾਂਗਾ ਜੀ। ਇਹ ਮੇਰਾ ਦਲੀਪ ਰਾਏ ਜੀ ਮੁੰਡਾ, ਇਹਦਾ ਰੋਲ ਨੰਬਰ ਸੀ ਜੀ 4, ਮੇਰਾ ਸੀ ਜੀ 5।
ਹਾਂਜੀ। ਅੱਛਾ ਜੀ।
ਮੈਂ ਥੋੜਾ ਸਟੱਡੀ ਵਿੱਚ ਕਮਜ਼ੋਰ ਸੀਗਾ। ਇਹ ਮੇਰੇ ਭਰਾ ਨੂੰ ਮੈਂ ਪੂਰਾ ਸਾਥ, ਮੈਂ ਕਿਹਾ ਮੇਰਾ ਖਿਆਲ ਰੱਖੀ ਪੇਪਰਾਂ 'ਚ। ਇਹਨਾਂ ਵੱਲੋਂ ਮੈਂ ਸਾਰੇ ਪੇਪਰ ਦੇਖ ਕੇ ਕੀਤੇ ਜੀ। ਠੀਕ ਖਿਆਲ ਮਤਲਬ ਮੇਰੀ ਤੁਸੀਂ ਮੈਨੂੰ ਨਕਲ ਮਰਵਾਣੀ ਹੈ ਜੀ।
ਖਿਆਲ ਦੇ ਬਦਲੇ ਕੀ ਦਿੰਦੇ ਸੀ? ਨਹੀਂ ਨਹੀਂ, ਉਸ ਤੋਂ ਬਾਅਦ ਗੱਲ ਸੱਚ ਵੀ ਹੈਗੀ ਹੈ। ਵੱਜ ਜਾਂਦੀ ਸੀ?
ਨਕਲ ਵੱਜਣ ਤੋਂ ਬਾਅਦ ਇਦਾਂ ਹੋਇਆ ਜੀ ਕਿ ਇਹ ਫੇਲ ਹੋ ਗਏ ਤੇ ਮੈਂ ਪਾਸ ਹੋ ਗਿਆ ਜੀ। ਫਿਰ ਇਹਨਾਂ ਦੇ ਮੰਮੀ ਆਏ ਜੀ ਸਕੂਲੇ, ਕਹਿੰਦੇ ਇਹ ਕੀ ਗੱਲ ਹੈ ਜੀ, ਇਹ ਫੇਲ ਤੇ ਜਿਹੜਾ ਨਕਲ ਵਾਲਾ ਉਹ ਪਾਸ ਹੋ ਗਿਆ ਜੀ। ਉਹ ਕਹਿੰਦੇ ਜੀ ਬਸ ਬੇਦੀ ਸਾਹਿਬ ਦੀ ਮਿਹਰਬਾਨੀ ਹੈ ਜੀ, ਕਿਉਂਕਿ ਆਪਾਂ ਉਹਨਾਂ ਕੋਲ ਟਿਊਸ਼ਨ ਰੱਖੀ ਸੀ ਜੀ।
ਬੇਦੀ ਸਾਹਿਬ ਦੀ ਮਿਹਰਬਾਨੀ
ਸਰ, ਤੁਹਾਡਾ ਕੀ ਨੇਮ ਹੈ ਤੇ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀਗੇ ਤੇ ਕਿੰਨੀਆਂ ਕੁ ਝਿੜਕਾਂ ਜਿਹੜੀਆਂ ਨੇ ਉਹ ਪਈਆਂ ਹੈਗੀਆਂ ਤੇ ਉਹ ਝਿੜਕ ਯਾਦ ਹੈ, ਪਹਿਲੀ ਜਿਹੜੀ ਝਿੜਕ ਪਈ ਸੀ?
ਦੇਖੋ, ਇਸ ਤਰ੍ਹਾਂ ਹੈ ਕਿ ਸਕੂਲ ਦਾ ਟਾਈਮ ਹਮੇਸ਼ਾ ਸਾਰਿਆਂ ਵਾਸਤੇ ਹੀ ਬਹੁਤ ਵਧੀਆ ਟਾਈਮ ਹੁੰਦਾ, ਜਦੋਂ ਤੁਹਾਨੂੰ ਦਿਮਾਗ ਦੇ ਵਿੱਚ ਕੋਈ ਵੀ ਪਰਿਵਾਰਿਕ ਤੌਰ ਤੇ ਕੋਈ ਵੀ ਟੈਨਸ਼ਨ ਨਹੀਂ ਹੁੰਦੀ। ਪਰ ਅੱਜ ਦੀ ਡੇਟ 'ਚ ਜੇਕਰ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਤੇ ਸਾਨੂੰ ਨਾ ਉਹ ਮਿੱਠੀਆਂ ਯਾਦਾਂ ਆਉਂਦੀਆਂ, ਸਾਨੂੰ ਇਹ ਲੱਗਦਾ ਕਿ ਦੁਬਾਰਾ ਬਚਪਨ 'ਚ ਚਲੇ ਗਏ। ਅੱਜ ਇੱਥੇ ਆ ਕੇ ਮੈਨੂੰ ਸ਼ਾਇਦ ਮੈਂ ਬਹੁਤ ਇਮੋਸ਼ਨਲ ਵੀ ਹੋ ਗਿਆ ਕਿ ਮੈਨੂੰ ਇੱਦਾਂ ਲੱਗਦਾ ਕਿ ਸ਼ਾਇਦ ਮੇਰਾ 35 ਸਾਲ ਪੁਰਾਣਾ ਟਾਈਮ ਜਿਹੜਾ ਉਹ ਇਸ ਤਰ੍ਹਾਂ ਮੈਨੂੰ ਰੀਕਾਲ ਕਰ ਰਿਹਾ ਕਿ ਆਪਣੀ ਜ਼ਿੰਦਗੀ ਨੂੰ ਦੁਬਾਰਾ ਰਿਵਾਈਂਡ ਕਰਕੇ ਮੈਂ ਦੇਖ ਪਾ ਰਿਹਾ। ਔਰ ਸ਼ਾਇਦ ਸਾਰਿਆਂ ਦੀ ਲਾਈਫ ਦੇ ਵਿੱਚ ਇਦਾਂ ਦਾ ਇੱਕ ਮੂਮੈਂਟ ਹੋਣਾ ਚਾਹੀਦਾ ਜਦੋਂ ਤੁਸੀਂ ਪੁਰਾਣੇ ਦੋਸਤ, ਪੁਰਾਣੇ ਮਿੱਤਰ ਸਾਰੇ, ਜਿਨ੍ਹਾਂ ਦੀਆਂ ਮੈਂ 35 35 ਸਾਲ, ਇੱਕ ਸਰਦਾਰ ਜੀ ਮੇਰੇ ਪਿੱਛੇ ਇੱਥੇ ਬੈਠੇ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਹਮੇ ਨਾਮ ਦੱਸਿਆ, ਸ਼ਾਇਦ ਮੈਨੂੰ ਫੇਸ ਰਿਜ਼ੈਂਬਲੈਂਸ ਨਹੀਂ ਸੀ, ਪਰ ਅਸੀਂ ਇੱਥੇ ਮਿਲੇ ਹਾਂ। ਇਹ ਜਿਨ੍ਹਾਂ ਨੇ ਵੀ ਆਰਗੇਨਾਈਜ਼ ਕੀਤਾ, ਮੈਨੂੰ ਇਹਦੇ ਬਾਰੇ ਪਤਾ ਨਹੀਂ ਲੱਗਾ ਕਿ ਕਿਹਨਾਂ ਨੇ, ਸਾਡੇ ਦੋਸਤਾਂ ਚੋਂ ਕਿਸੇ ਨੇ ਕੀਤਾ, ਬਟ ਮੈਂ ਉਹਨਾਂ ਦਾ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਨੇ ਇਸ ਨੂੰ ਸਾਰੇ ਉਪਰਾਲੇ ਨੂੰ ਬੜੇ ਚੰਗੇ ਤਰੀਕੇ ਨਾਲ, ਚੰਦਰ ਮੋਹਨ ਜੈਨ ਤੇ ਇਹ ਜਿਹੜੇ ਨੇ ਚੰਦਰ ਮੋਹਨ ਅਗਰਵਾਲ ਜੀ, ਅਗਰਵਾਲ, ਤੇ ਇਹਨਾਂ ਨੇ ਅਰੁਣ ਲੂਥਰਾ, ਇਹਨਾਂ ਨੇ ਜਿਹੜਾ ਆਰਗੇਨਾਈਜ਼ ਕੀਤਾ ਸਰ, ਮੈਂ ਇਹਨਾਂ ਦਾ ਥੈਂਕਫੁਲ ਹਾਂ ਕਿ ਇਹਨਾਂ ਨੇ ਇੰਨਾ ਸਾਰਿਆਂ ਨੂੰ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਦੁਬਾਰਾ ਲਿਆਂਦਾ।
ਸਰ, ਸਭ ਤੋਂ ਜ਼ਿਆਦਾ ਕੁੱਟ ਕਿਹਨੂੰ ਪੈਂਦੀ ਹੁੰਦੀ ਸੀ ਕਲਾਸ ਦੇ ਵਿੱਚ?
ਕੁੱਟ ਦਾ ਸਵਾਲ ਇਹ ਹੈਗਾ ਜੀ, ਜਿਹੜਾ ਸ਼ਰਾਰਤਾਂ ਕਰਦਾ ਸੀਗਾ ਉਹਨੂੰ ਕੁੱਟ ਪੈਂਦੀ ਸੀਗੀ, ਪਰ ਇਹ ਪੁੱਛੋ ਮੁਰਗਾ ਕੌਣ ਬਣਦਾ ਹੈਗਾ ਪਹਿਲਾਂ?
ਮੁਰਗਾ ਸਭ ਤੋਂ ਜ਼ਿਆਦਾ ਜੀ ਉਹ ਬਣੇ ਜੀ ਆਪਣੇ ਭੱਟੀ ਸਾਹਿਬ।
ਭੱਟੀ ਸਾਹਿਬ ਮੁਰਗੇ ਬਣਦੇ ਹੁੰਦੇ ਸੀ ਬੜੇ ਜ਼ਬਰਦਸਤ।
ਤੰਦੂਰੀ ਬਣਦੇ ਸੀ ਕਿ ਤਰੀ ਵਾਲਾ?
ਨਹੀਂ ਨਹੀਂ, ਉਹ ਖੜਵਾ ਮੁਰਗਾ ਬਣਦੇ ਸੀਗੇ।
ਕੱਚਾ ਮੁਰਗਾ ਬਣਦਾ ਸੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਰਾਜੇਸ਼।
ਰਾਜੇਸ਼ ਜੀ, ਇੱਕ ਯਾਦ, ਇੱਕ ਉਹ ਬੰਦਾ ਜਿਹਦੇ ਕਰਕੇ ਤੁਸੀਂ ਫਸੇ ਹੋਵੋ ਕਲਾਸ 'ਚ, ਉਹ ਕੌਣ ਸੀ?
ਸਾਡਾ ਸੈਕਸ਼ਨ ਨਾ ਇਹਨਾਂ ਨਾਲੋਂ ਅਲੱਗ ਸੀ, ਇਹ ਸਾਰੇ ਬੀ ਦੇ ਸੀ। ਮੈਂ
ਨਾਲ ਦੇ ਸੈਕਸ਼ਨ ਵਾਲਿਆਂ ਨਾਲ ਲੱਗਦੀ ਬਹੁਤ ਹੁੰਦੀ ਸੀ।
ਲੱਗਦੀ ਬਹੁਤ ਸੀ, ਤਾਂ ਹੀ ਆਇਆ ਦੇਖਣ, ਤਾਂ ਹੀ ਇਹਨਾਂ ਨਾਲ ਹਿਸਾਬ ਕਿਤਾਬ ਕਰਨ ਆਇਆ ਵਾਂ। ਐਕਚੁਅਲ ਸਾਡਾ ਸੈਕਸ਼ਨ ਬੜਾ ਸੋਬਰ ਸੀਗਾ, 10th ਸੀ ਸੀਗਾ ਤੇ ਬਹੁਤ ਸੋਬਰ ਸੀ। ਸਾਡੀ ਕਦੀ ਇਦਾਂ ਦੀ ਕੋਈ ਹੋਈ ਨਹੀਂ, ਆਪਸ 'ਚ ਬੜਾ ਪਿਆਰ ਰਿਹਾ।
ਧਿਆਨ ਸਾਡੇ ਵੱਲ ਹੀ ਰਹਿੰਦਾ ਸੀ।
ਇਹਨਾਂ ਦਾ ਇਹਨਾਂ ਵੱਲ ਹੀ ਧਿਆਨ ਰਹਿੰਦਾ ਸੀ ਵੀ ਇਹ ਜਿਹੜੀਆਂ ਸ਼ਰਾਰਤਾਂ ਕਰਦੇ। ਹਾਂ, ਕੋਐਡ ਸੈਕਸ਼ਨ ਸੀਗਾ, ਇਸ ਕਰਕੇ ਇਹੀ
ਇਹਨਾਂ ਦਾ ਧਿਆਨ ਸਾਡੇ ਵੱਲ, ਇਕੱਠਿਆਂ ਦਾ ਧਿਆਨ ਇੱਕ ਦੂਜਿਆਂ ਦਾ ਰਹਿੰਦਾ ਸੀ ਆਪਸ 'ਚ।
ਇੱਕ ਦੂਜੇ ਤੇ
ਟੀਚਰ ਦੇ ਨਾਲ ਕੋਈ ਸ਼ਰਾਰਤ ਕੀਤੀ ਜੋ ਹਜੇ ਤੱਕ ਹੁੰਦਾ ਕਿ ਉਹ ਨਹੀਂ ਸੀ ਕਰਨੀ ਚਾਹੀਦੀ?
ਇੱਕ ਸਾਡੇ ਨਾਲ ਸੀਗਾ ਮੁੰਡਾ ਸੁਖਵਿੰਦਰ ਸਿੰਘ ਹੁੰਦਾ ਸੀਗਾ ਸਾਡੇ ਨਾਲ ਨਾ, ਉਹ ਹੁਣ ਅੱਜਕੱਲ ਕੈਨੇਡਾ ਹੈਗਾ। ਸਾਡਾ ਇੰਗਲਿਸ਼ ਦਾ ਟੀਚਰ ਸੀਗਾ ਟੰਡਨ ਸਰ। ਉਹਨਾਂ ਨੇ ਉਹਨੂੰ, ਟੰਡਨ ਸਰ ਨੇ ਉਹਨੂੰ ਕੁੱਟਿਆ 2 ਦਿਨ ਪਹਿਲਾਂ। ਉਹ ਕਹਿੰਦਾ ਅੱਜ ਮੈਂ ਇਹਨਾਂ ਦਾ ਸਾਈਕਲ ਪੈਂਚਰ ਕਰਕੇ ਜਾਣਾ ਜੇ। ਤੇ ਪ੍ਰਕਾਰ ਹੁੰਦੀ ਸੀ ਸਾਨੂੰ ਉਦੋਂ ਮੈਥ ਦੀ, ਅਸੀਂ ਕਰਦੇ ਹੁੰਦੇ ਸੀਗੇ ਪ੍ਰੈਕਟੀਕਲ, ਤੇ ਉਹਨਾਂ ਨੇ ਪ੍ਰਕਾਰ ਮਾਰ ਕੇ ਉਹਨਾਂ ਦਾ ਪੈਂਚਰ ਕਰਤਾ ਜੇ ਸਾਈਕਲ ਜਦੋਂ ਛੁੱਟੀ ਹੋਈ। ਤੇ ਪਤਾ ਲੱਗਿਆ ਤੀਜੇ ਦਿਨ, ਉਹ ਕਹਿੰਦੇ ਮੈਨੂੰ ਨਾ ਪ੍ਰਕਾਰ ਮਿਲੀ ਆ, ਜਿਹੜੀ ਉਹਦੀ ਨੀਂਹ ਹੁੰਦੀ ਆ ਉਹ ਟਾਇਰ ਚੋਂ ਨਿਕਲੀ, ਉਹ ਕਿਹਨੇ ਕੀਤੀ? ਕੋਈ ਬੱਚਾ ਨਹੀਂ ਬੋਲਿਆ। ਇਹੀ ਸ਼ਰਾਰਤਾਂ ਹੈਗੀਆਂ ਉਸ ਟਾਈਮ ਤੇ ਤਾਂ।
ਸਾਡੇ ਨਾਲ ਹੋਰ ਵੀ ਬਾਈ ਜੀ ਹੁਣੀ ਹੈਗੇ ਆ, ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਿਤ ਭੱਟੀ ਹੈ ਜੀ।
Roll number 7।
Roll number 7।
ਅੱਛਾ, ਯਾਦ ਹੈਗਾ?
ਹਾਂਜੀ, ਰੋਲ ਨੰਬਰ 7, 10ਵੀਂ ਬੀ ਕਲਾਸ, 10ਵੀਂ ਬੀ ਸਰ, 8ਵੀਂ, 9ਵੀਂ, 10ਵੀਂ ਤਿੰਨੋਂ ਕਲਾਸਾਂ ਸਾਡੀਆਂ ਹੀ ਆ।
ਕਿਉਂ ਲਵਾਇਆ ਸੀ?
ਕਿਉਂ? ਨਹੀਂ ਨਹੀਂ, ਬੀ ਤਾਂ ਚਲੋ ਮੁੰਡਿਆਂ ਦੀ ਹੁੰਦੀ ਆ, ਇਹ ਆਪਣੀ ਕਿਉਂ ਹੁੰਦੀ ਸੀ? ਕਿਉਂ ਹੁੰਦੀ ਸੀ? ਇਹ ਆਪਣੀ ਕਿਉਂ ਹੈ?
ਇਹ ਇਹ ਕੁੜੀਆਂ ਦਾ ਸੈਕਸ਼ਨ ਸੀ, ਬੀ ਮੁੰਡਿਆਂ ਦਾ ਸੀ, ਕੁੜੀਆਂ ਮੁੰਡੇ ਇਕੱਠੇ ਹੁੰਦੇ ਸੀ ਜੀ।
ਇਹ ਆਪਣੀ ਸੀਗੀ ਨਾ। ਅਸੀਂ ਇਹ ਨੂੰ ਆਪਣਾ ਮੰਨਦੇ ਸੀਗੇ।
ਇੱਕ ਸਵਾਲ, ਸਾਰੇ ਜਾਣੇ, ਸਾਰੇ ਦੋਸਤ ਆਏ ਹੋ ਹਨਾ, 35 ਸਾਲ ਬਾਅਦ ਇਕੱਠੇ ਹੋਏ ਹੋ,
ਬਿਲਕੁਲ ਜੀ।
ਕੁੜੀਆਂ ਪਿੱਛੇ ਕੌਣ ਜਾਂਦਾ ਸੀ?
ਕੁੜੀ ਪਿੱਛੇ ਸਾਰੇ ਜਾਂਦੇ ਸੀ, ਸਾਰੇ। ਨਹੀਂ ਨਹੀਂ ਨਹੀਂ, ਕੁੜੀਆਂ ਪਿੱਛੇ ਸਾਰੇ ਜਾਂਦੇ ਸੀ, ਪਰ ਕੁੜੀਆਂ ਮੇਰੇ ਪਿੱਛੇ ਜਾਂਦੀਆਂ ਸੀ।
ਇਹ ਜ਼ਿਆਦਾ ਹੋ ਗਈ ਹੈ।
ਹਾਂ, ਚਲੋ ਹੋਣ ਦਿਓ।
ਐਦਾਂ ਹੁੰਦਾ ਸੀ, ਐਦਾਂ ਹੁੰਦਾ ਸੀ।
ਨਹੀਂ, ਇਦਾਂ ਹੁੰਦਾ ਸੀ।
ਹਾਂ, ਇਹ ਮੇਰਾ ਪੱਕਾ ਦੋਸਤ ਰਿਹਾ ਜੀ, ਇਹਨੂੰ ਪਤਾ ਐਦਾਂ ਹੁੰਦਾ ਸੀ। ਦੇਖੀ, ਆਹ ਦੇਖੋ ਮੇਰਾ ਗਵਾਹ।
ਇੱਕ ਨਾ ਅਕਸਰ ਅਕਸਰ ਨਾ ਇੱਕ ਗੱਲ ਆਂਦੀ ਹੁੰਦੀ ਹੈ ਕਿ ਨਾ ਹਰ ਇੱਕ ਸਬਜੈਕਟ ਦੇ ਵਿੱਚ ਨਾ ਅਸੀਂ ਲੋ ਹੁੰਨੇ ਆ, ਤੇ ਉਹ ਕਿਹੜਾ ਸਬਜੈਕਟ ਸੀਗਾ ਜਿਹਦੇ ਵਿੱਚ?
ਰੋਲ ਨੰਬਰ 7। ਮੈਂ ਜ਼ਿਆਦਾਤਰ ਮੈਥ ਇੰਗਲਿਸ਼ ਚ ਲੋ ਸੀ ਨਾ।
ਮਤਲਬ
ਬਾਕੀ ਆਏ ਨਹੀਂ, ਕੋਸ ਥੀਟਾ ਕੰਮ ਨਹੀਂ ਆਏ, ਉਦੋਂ ਵੀ ਨਹੀਂ ਕੰਮ ਆਏ ਤੇ ਹੁਣ ਵੀ ਨਹੀਂ ਆਏ।
ਦੋ ਤਿੰਨ ਹੋਰ ਦੱਸ ਦੇ।
ਸਕੂਲ 'ਚ ਸਾਰੇ ਇੰਗਲਿਸ਼ 'ਚ ਲੋ ਸੀਗੇ। ਪਹਿਲਾ ਸਬਜੈਕਟ ਇੰਗਲਿਸ਼ ਹੀ ਹੁੰਦਾ ਸੀ ਜਿਹਦੇ 'ਚ ਸਾਰੇ ਸਾਰੇ ਬੱਚੇ ਲੋ ਸੀਗੇ। ਉਸ ਤੋਂ ਬਾਅਦ ਸਾਇੰਸ, ਦੋ ਸਬਜੈਕਟ ਸੀ ਜਿਨ੍ਹਾਂ 'ਚ ਇਸ ਸਕੂਲ ਦੇ ਬੱਚੇ ਸਾਰੇ ਹੀ ਲੋ ਰਹੇ।
ਸਰ, ਅੱਜ ਇਕੱਠੇ ਹੋਏ ਹੋ 35 ਸਾਲ ਬਾਅਦ ਅੱਜ ਇਕੱਠੇ ਹੋਏ ਹੋ, ਯਾਦ ਵੀ ਆ ਗਏ ਹੋਗੇ ਉਹ ਪਲ ਕੀ?
ਜੀ, ਬਹੁਤ ਪਲ ਯਾਦ ਆ ਰਿਹਾ ਜੀ। ਮੇਰਾ ਤਾਂ ਜਾਣ ਨੂੰ ਨਹੀਂ ਦਿਲ ਕਰ ਰਿਹਾ ਇੱਥੋਂ। ਮੇਰਾ ਤਾਂ ਨਹੀਂ, ਇੱਥੇ ਤਾਂ ਨਹੀਂ ਹੈਗੇ, ਪਰ ਚਲੇ ਜਾਵਾਂਗੇ, ਪਰ ਦਿਲ ਨਹੀਂ ਕਰ ਰਿਹਾ ਜਾਣ ਨੂੰ। ਹਾਂ ਹਾਂ।
ਇਹਨਾਂ ਸ਼ਾਮ ਤੱਕ ਸੇਵਾ ਕਰਨੀ ਪੈਣੀ ਹੈ।
ਸਾਂਤਵਨਾ ਦਿੱਤੀ ਜਾਏਗੀ ਤੇ ਇਸ ਕਰਕੇ ਫੇਰ ਇਹ ਘਰ ਜਾਣਗੇ।
ਆਪਾਂ 25 ਚ ਆ ਗਏ ਆ, ਉਹ 90 ਸੀ।
ਹਾਂਜੀ, ਉਹ 90 ਸੀ। ਬਹੁਤ ਬਹੁਤ ਯਾਦਾਂ ਜੁੜੀਆਂ ਹੋਈਆਂ ਜੀ ਇਸ ਸਕੂਲ ਦੇ ਨਾਲ, ਬਹੁਤ ਯਾਦਾਂ ਜੀ। ਅਸੀਂ ਤੇ ਸਾਡਾ ਤਾਂ ਇਦਾਂ ਹੁੰਦਾ ਸੀ ਵੀ ਸਾਨੂੰ ਇਹ ਸੋਚਦੇ ਸੀ ਵੀ ਐਤਵਾਰ ਵੀ ਸਕੂਲ ਲੱਗ ਜਾਵੇ ਤੇ ਅਸੀਂ ਸਕੂਲ ਜਾਈਏ।
ਪਰ ਕਲਾਸ ਨਾ ਜਾਈਏ।
ਹਾਂ।
ਪਰ ਕਲਾਸ ਨਾ ਜਾਈਏ।
ਇਹ ਸਹੀ ਕਹਿ ਰਿਹਾ। ਆਪਾਂ ਜਦੋਂ ਨਾ ਮਤਲਬ ਜਦੋਂ ਜਿਸ ਦਿਨ ਛੁੱਟੀ ਹੋਣੀ ਹੈ ਤੇ ਸਾਡੀ ਯਾਰ ਸਾਡਾ ਘਰ ਦਿਲ ਨਹੀਂ ਸੀ ਲੱਗਦਾ।
ਅਸੀਂ ਜਾਂ ਇਹਨਾਂ ਨੇ ਮੇਰੇ ਜਾਂ ਇਹਨੇ
ਤੇ ਜਾਂ ਆਪਾਂ ਇਕੱਠੇ ਬਾਹਰ ਮਿਲ ਪੈਣਾ ਤੇ ਜਾਂ ਸਕੂਲ 'ਚ ਜ਼ਰੂਰ ਆਣਾ।
ਜਾਂ ਬਾਹਰ
ਦੇਖੋ, ਸਹੀ ਗੱਲ ਬੋਲੋ, ਸਕੂਲ ਚ ਆਉਣ ਨੂੰ ਮਨ ਕਰਦਾ ਸੀਗਾ, ਲੇਕਿਨ ਲੇਕਿਨ ਕਲਾਸ ਚ ਆਉਣ ਨੂੰ ਮਨ ਨਹੀਂ ਕਰਦਾ ਸੀਗਾ।
ਸੱਚੀ, ਸੱਚੀ। ਉਹ ਮਾਂ ਹੁੰਦਾ
ਸੋ ਹੋਰ ਵੀ ਸਾਥੀ ਹੈਗੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਵਿਕਾਸ, ਵਿਕਾਸ ਕੱਕੜ।
ਵਿਕਾਸ ਜੀ, ਅੱਜ ਦੋਸਤਾਂ ਮਿੱਤਰਾਂ ਨੂੰ ਅਕਸਰ ਵੀ ਮਿਲਦੇ ਰਹਿੰਦੇ ਹੋ ਕਿ ਅੱਜ ਹੁਣ ਮੁਲਾਕਾਤ ਹੋਈ ਹੈ?
ਹਾਂਜੀ, ਹਾਂ। ਨਹੀਂ, ਹੁਣ ਕਾਫੀ ਕਾਫੀ ਇਹਨਾਂ ਦਾ ਹੁਣ ਮੁਲਾਕਾਤ ਹੋਈ ਹੈ, ਬਾਕੀ ਅਕਸਰ ਮਿਲਦੇ ਵੀ ਰਹਿੰਦੇ ਹਾਂ।
ਅੱਛਾ ਜੀ, ਤੇ ਅੱਜ ਕੀ ਮਹਿਸੂਸ ਕੀਤਾ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਕਿ ਹਾਂ, ਜੋ 35 ਸਾਲ ਪੁਰਾਣੀ ਯਾਦਾਂ ਸੀ ਦੁਬਾਰਾ ਤਾਜ਼ੀਆਂ ਹੋ ਰਹੀਆਂ ਹੈਗੀਆਂ, ਬਚਪਨ ਯਾਦ ਹੋ ਰਿਹਾ। ਉਹ ਗੋਲਡਨ ਟਾਈਮ ਸੀਗਾ, ਅੱਜ ਦਾ ਟਾਈਮ ਤਾਂ ਉਹ ਹੈ ਨਹੀਂਗਾ। ਅੱਜ ਸਿਰਫ ਭੱਜ ਦੌੜੀ ਹੈਗੀ ਹੈ। ਅੱਜ 4 ਘੰਟੇ ਇੱਥੇ ਰਹਿ ਵੀ ਗਏ ਆ ਤੇ ਉਹ ਸਭ ਪੁਰਾਣਾ ਟਾਈਮ ਯਾਦ ਆ ਰਿਹਾ।
ਪਹਿਲੇ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਤੇ ਉਸ ਟਾਈਮ ਦੀ ਪੜ੍ਹਾਈ ਦੇ ਵਿੱਚ ਤੇ ਅੱਜ ਟਾਈਮ ਦੀ ਪੜ੍ਹਾਈ ਦੇ ਵਿੱਚ ਕਿੰਨਾ ਕੁ ਫਰਕ ਦੇਖਦੇ ਹੋ? ਕਿਉਂਕਿ ਤੁਹਾਡੇ ਵੀ ਬੱਚੇ ਤੁਹਾਡੇ ਹਾਣ ਦੇ ਹੋ ਗਏ ਹੋਣਗੇ।
ਅੱਜ
ਫਰਕ ਤੇ ਬਹੁਤ ਜ਼ਿਆਦਾ ਹੈ ਜੀ, ਅੰਤਰ ਬਹੁਤ ਜ਼ਿਆਦਾ ਹੈ ਉਸ ਟਾਈਮ ਦੀ ਪੜ੍ਹਾਈ ਦਾ ਤੇ ਅੱਜ ਦੀ ਪੜ੍ਹਾਈ ਦਾ। ਅੱਗੇ ਅਸੀਂ ਸੈਲਫ ਸਟੱਡੀ ਕਰਦੇ ਸੀ, ਸਾਡੇ ਬੱਚਿਆਂ ਨੂੰ, ਸਾਡੇ ਮਾਪਿਆਂ ਨੂੰ ਬੱਚਿਆਂ ਦਾ ਪਤਾ ਹੀ ਨਹੀਂ ਸੀ ਹੁੰਦਾ ਵੀ ਹੁਣ ਕਿਹੜੀ ਕਲਾਸ 'ਚ ਹੋ ਗਿਆ, ਪਾਸ ਹੋ ਗਿਆ ਮਤਲਬ। ਹੁਣ ਅਸੀਂ ਕੀ ਆ, ਆਪਣੇ ਬੱਚੇ ਨੂੰ ਫਸਟ ਕਲਾਸ ਤੋਂ ਜਾਂ ਨਰਸਰੀ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ ਅਸੀਂ ਉਹਨਾਂ ਦੇ ਨਾਲ ਨਾਲ ਸਪੋਰਟ ਕਰਦੇ ਹਾਂ, ਉਹਨਾਂ ਨੂੰ ਨਾਲ ਨਾਲ ਬੈਕਅਪ ਕਰਦੇ ਹਾਂ, ਗਾਈਡ ਕਰਦੇ ਹਾਂ। ਬਟ ਉਦੋਂ ਸਾਡੇ ਪੇਰੈਂਟਸ ਨੂੰ ਇਹ ਨਹੀਂ ਸੀ ਪਤਾ ਹੁੰਦਾ ਵੀ ਸਾਡਾ ਬੱਚਾ ਪਾਸ ਹੋ ਗਿਆ, that means ਪਾਸ ਹੋ ਗਿਆ, ਬਸ ਗੱਲ ਖਤਮ ਹੋ ਜਾਂਦੀ ਸੀ। ਤੇ ਅਸੀਂ ਸੈਲਫ ਸਟੱਡੀ ਕੀਤੀ ਹੈ ਜੀ।
ਹੁੰਦਾ।
ਅੱਜ ਦੀ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਸਰ? ਅੱਜ ਦੀ ਜਨਰੇਸ਼ਨ ਨੂੰ ਜੇਕਰ ਦੋ ਵਰਡਸ ਦੇ ਵਿੱਚ ਕੁਝ ਕਹਿਣਾ ਹੋਵੇ ਕਿ ਬਈ ਅੱਜ ਦਾ ਟਾਈਮ ਜਿਹੜਾ ਹੈਗਾ ਗੋਲਡਨ ਪੀਰੀਅਡ ਆ ਤੇ ਅੱਜ ਅਸੀਂ ਮਿਹਨਤ ਕਰ ਲਵਾਂਗੇ ਤੇ ਅੱਗੇ ਜਾ ਕੇ
ਅੱਜ ਅਸੀਂ ਸਾਡੇ ਬੱਚੇ ਕੋਈ ਵੀ ਨੇ ਜਿਹੜੇ ਇਸ ਏਜ ਗਰੁੱਪ ਜਿਹੜੇ 9th, 10th ਇਸ ਤਰ੍ਹਾਂ ਚੱਲ ਰਹੇ ਨੇ, ਉਹਨਾਂ ਨੂੰ ਚਾਹੀਦਾ ਪ੍ਰੈਕਟੀਕਲ ਹੋਣਾ, ਜਿਹੜੀ ਲਾਈਫ ਸਾਰੀ 'ਚ ਉਹਨਾਂ ਦੇ ਕੰਮ ਆਣੀ।
ਇਕੱਠੇ ਨੇ। ਬਿਲਕੁਲ।
ਪੜ੍ਹਾਈ ਲਿਖਾਈ ਦੇ ਨਾਲ ਨਾਲ ਸਾਡੇ ਲਾਈਫ 'ਚ ਉਦੋਂ ਸੀ ਕਿ ਅਸੀਂ ਪ੍ਰੈਕਟੀਕਲ ਜ਼ਰੂਰ ਜੀਂਦੇ ਸੀ। ਜੇ ਇਹ ਮੰਨ ਲਓ ਮੈਥ ਹੀ ਕਰ ਰਹੇ ਹਾਂ ਨਾ, ਉਹ ਸਾਨੂੰ ਹੁੰਦਾ ਸੀ ਕਿ ਅਸੀਂ ਕੋਈ ਖਰੀਦਣ ਗਏ ਨਾ ਚੀਜ਼, ਉੱਥੇ ਵੀ ਮੈਥ ਯਾਦ ਹੁੰਦਾ ਸੀ। ਅੱਜ ਅਸੀਂ ਬੱਚੇ ਨੂੰ ਕਹੀਏ ਨਾ, ਤੂੰ ਦੱਸ ਦੇ ਬਾਜ਼ਾਰ ਗਿਆ ਤਾਂ ਕੁਝ ਕਰ ਲੈ, ਉਹ ਕੋ ਜਿਹੜੀ ਐਜੂਕੇਸ਼ਨ ਉਹਦੇ ਕੰਮ ਨਹੀਂ ਆਉਂਦੀ ਉਹਦੀ।
ਉਹ ਕੰਮ, ਯੈਸ ਯੈਸ ਯੈਸ।
ਜੋ ਪ੍ਰੈਕਟੀਕਲ ਦੀ ਗੱਲ, ਭਾਵੇਂ ਅਸੀਂ ਉਹਨਾਂ ਦੇ ਪਿੱਛੇ ਆ, ਭਾਵੇਂ ਅਸੀਂ ਟਿਊਸ਼ਨ ਰਖਾਈਆਂ, ਭਾਵੇਂ ਅਸੀਂ ਸਾਰਾ ਕੁਝ ਕੀਤਾ, ਭਾਵੇਂ ਉਹ ਵਧੀਆ ਸਕੂਲ ਪੜ੍ਹਦੇ ਪਏ ਨੇ, ਇੰਨਾ ਸਾਰਾ ਕੁਝ ਨਹੀਂ ਸੀ ਹੈਗਾ। ਅੱਜ ਨਹੀਂ ਹੈਗਾ, ਉਦੋਂ ਹੈਗਾ ਸੀ।
ਭਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਰਜਨੀਸ਼ ਲੂੰਬਾ ਜੀ।
Roll number 8।
Roll number 8 ਜੀ, ਹਾਂਜੀ।
ਰੋਲ ਨੰਬਰ 6, 7 ਤੇ ਰੋਲ ਨੰਬਰ 8। ਉਹਦੀਆਂ ਪਰਚੀਆਂ ਮੇਰੇ ਕੋਲ, ਮੇਰੀਆਂ ਪਰਚੀਆਂ ਇਹਦੇ ਕੋਲ।
ਤੇ ਮੇਰੇ ਅੱਗੋਂ ਕਿਸੇ ਹੋਰ ਕੋਲ।
ਅੱਗੇ ਕਿਸੇ ਹੋਰ ਕੋਲ।
ਪਰਚੀ ਕਿਹਦੇ ਕੋਲ ਫੜੀ ਗਈ ਸੀ?
ਕਿਸੇ ਕੋਲ ਨਹੀਂ।
ਪਰਚੀ ਨਹੀਂ ਸੀ ਅਸੀਂ
ਆਪਾਂ ਫੜਨ ਦਿੰਦੇ।
ਅੱਜ ਜਿਹੜਾ ਲੰਚ ਕੀਤਾ ਨਾ ਆਪਾਂ, ਲੰਚ ਕਿੱਦਾਂ ਕਰੀਦਾ ਸੀ? ਸਾਰੇ ਭਰਾ ਮਿਲ ਕੇ ਡੱਬਾ ਖੋਲੀਦਾ ਸੀ, ਇਹਦੀ ਰੋਟੀ ਮੈਂ ਖਾ ਰਿਹਾ, ਇਹਦੀ ਰੋਟੀ ਉਹ ਖਾ ਰਿਹਾ, ਇਹਦੀ ਰੋਟੀ ਉਹ ਖਾ ਰਿਹਾ, ਏਦਾਂ ਹੀ ਰੋਟੀ ਖਾਂਦੇ। ਅੱਜ ਉਹੀ ਯਾਦਾਂ ਆਈਆਂ ਸਾਨੂੰ, ਉਹੀ ਯਾਦ, ਉਹੀ ਚੀਜ਼, ਉਹੀ ਪਿਆਰ, ਉਹੀ ਸਭ ਕੁਝ ਹੈ।
ਬਿਲਕੁਲ ਬਿਲਕੁਲ।
ਉੱਥੇ ਆਪਾਂ ਖੜੇ ਅੱਜ।
ਪਰ ਇੱਕ ਅਕਸਰ ਤੁਸੀਂ ਇੱਕ ਗੱਲ ਦੇਖੀ, ਜਦੋਂ ਕਲਾਸ ਦੇ ਵਿੱਚ ਬੈਠੇ ਹੁੰਦੇ ਸੀ ਤੇ ਕਿਸੇ ਦਾ ਟਿਫਨ ਖੁੱਲਦਾ ਸੀ ਤੇ ਅਚਾਰ ਦੀ ਸਮੈਲ ਬੜੀ ਆਉਂਦੀ ਸੀ।
ਆਉਂਦੀ ਸੀ ਅਚਾਰ ਦੀ। ਮੈਂ ਤੇ ਦੂਸਰੇ ਪੀਰੀਅਡ ਹੀ ਆਪਣੀ ਪਰੌਂਠੀ ਖਾ ਲੈਂਦਾ ਸੀ।
ਇੱਕ ਅਚਾਰ ਦੀ, ਇੱਕ ਇਹਦੇ ਮੂਲੀ ਦੇ ਪਰਾਂਠਿਆਂ ਦੀ। ਇਹਦੇ ਮੂਲੀ ਦੇ ਪਰਾਂਠੇ ਮਸ਼ਹੂਰ ਹੁੰਦੇ।
ਇੱਕ ਸਾਡੇ ਹੋਰ ਹੁੰਦਾ ਸੀਗਾ ਕਿ ਜਦੋਂ ਬੱਚੇ ਬਹਿੰਦੇ ਸੀ ਨਾ, ਉਹਨਾਂ ਥੱਲੇ ਕੋਈ ਪੈਨਸਲ ਰੱਖ ਦਿੰਦਾ ਸੀਗਾ।
ਪ੍ਰਕਾਰ।
ਇਹਦੇ ਚਪੇੜ ਮਾਰੀ।
ਮੈਂ ਇਹਦੇ ਪਰਕਾਰ ਰੱਖੀ ਸੀ।
ਇਹਨੇ ਮੇਰੇ ਥੱਲੇ ਪਰਕਾਰ ਰੱਖੀ, ਮੈਂ ਬੈਠਿਆ, ਇਹਨੇ ਪਰਕਾਰ ਰੱਖ ਦਿੱਤੀ। ਮੈਂ ਫਿਰ ਬਹੁਤ
ਇਹ 15 15 20 ਦਿਨ ਬਹੁਤ ਔਖਾ ਹੈ ਜੀ।
ਮੈਂ ਔਖਾ ਬਹੁਤ।
ਇਹ ਫਿਰ ਚਪੇੜ ਮਾਰ ਕੇ ਡਰਦਾ ਵੀ ਬਹੁਤ।
ਮੈਂ ਡਰਦਾ ਵੀ ਸੀ, ਇਹਨੇ ਕੂਹਣੀ ਮਾਰ ਦਿੰਦਾ ਸੀ ਫਿਰ ਮੇਰੇ ਇਹ। ਪਰ ਇਹਨੇ ਇਹ ਉਦੋਂ ਨਹੀਂ ਲੜਿਆ ਮੇਰੇ ਨਾਲ, ਕਿਉਂਕਿ ਉਹਨੂੰ ਪਤਾ ਸੀ ਇਹਦੀ ਗਲਤੀ ਆ। ਇਹਨੂੰ ਪਤਾ ਸੀ ਇਹਦੀ ਗਲਤੀ ਹੈ, ਫਿਰ ਉਦੋਂ ਨਹੀਂ ਲੜਿਆ ਮੇਰੇ ਨਾਲ, ਨਹੀਂ ਤਾਂ ਉਦਾਂ ਲੜਦਾ ਸੀ ਮੇਰੇ ਨਾਲ।
ਸਕੂਲ 'ਚ ਨਾ ਇੱਕ ਵਾਰੀ ਜੋ ਝਗੜਾ ਹੋ ਗਿਆ ਸੀ ਕੋਈ, ਕੱਕੜ ਸਾਹਿਬ ਨੇ ਬਾਹਰ ਕਿਸੇ ਨੂੰ ਕੁੱਟਿਆ, ਜਿਹੜਾ ਤੁਹਾਡੇ ਪੁਰਾਣੇ ਉਧਰ ਮਖਦੂਮਪੁਰੇ ਰਹਿੰਦਾ।
ਹਾਂ, ਕੱਕੜ ਸਾਹਿਬ ਦੀ ਲੜਾਈ ਹੋਈ ਸੀ।
ਕੱਕੜ ਸਾਹਿਬ, ਇੱਧਰ ਆਓ। ਕੱਕੜ ਸਾਹਿਬ, ਯਾਦ ਹੈ?
ਆਹ ਲੜਾਈ ਹੋਈ ਸੀ, ਉਹਦੇ ਚ ਮੈਂ ਹੋਰ ਦੱਸਦਾ ਹਾਸੇ ਵਾਲੀ ਗੱਲ। ਕੱਕੜ ਸਾਹਿਬ ਨੇ ਸਾਨੂੰ ਹਾਕੀ ਹੋਕੀ ਪ੍ਰੋਵਾਈਡ ਕਰਾਤੀਆਂ।
ਅੱਛਾ।
ਤੇ ਬੰਦਿਆਂ ਦੀ ਵੇਟ ਕਰਨ ਲੱਗ ਪਏ। ਤੇ ਮੈਂ ਤੇ ਕਪੂਰ ਨੇ ਕਿਹਾ, ਆਪਾਂ ਜਰਾ ਬੰਦੇ ਤਾਂ ਆ ਨਹੀਂ ਰਹੇ, ਚਾਹ ਪੀ ਲਈਏ। ਇਹ ਆ ਕੇ ਚਾਹ ਪੀ ਲਏ। ਜਦ ਨੂੰ ਚਾਹ ਪੀ ਕੇ ਬਾਹਰ ਆਏ ਤਾਂ ਤੁਹਾਨੂੰ ਸਭ ਮੁੱਕ ਚੁੱਕਾ ਹੈਗਾ।
ਹਾਕੀ ਕੋਲ ਹੀ ਫੜੀ ਰਹਿ ਗਈ, ਹਾਕੀ ਕੋਲ ਹੀ ਫੜੀ ਰਹਿ ਗਈ।
ਅੰਦਰ ਆ ਗਈ।
ਦੇਖ ਸਕਦੇ ਹੋ ਕਿ ਇਹ 1990 ਦਾ ਬੈਚ ਹੈ ਤੇ ਇਸ ਵੇਲੇ ਅਸੀਂ ਸ਼੍ਰੀ parvati jain school ਦੇ ਵਿੱਚ ਮੌਜੂਦ ਹੈਗੇ ਆ ਤੇ ਗੱਲਬਾਤ ਜਿਵੇਂ ਕਿ ਕੀਤੀ ਹੈਗੀ ਹੈ, ਪੁਰਾਣੇ ਸਮੇਂ ਦੀ ਯਾਦ ਜਿਹੜੀ ਹੈ, ਪੁਰਾਣੇ ਦਿਨ ਉਹ ਅੱਜ ਚੇਤੇ ਕੀਤੇ ਗਏ ਨੇ।
ਬੱਚੇ ਬਣ ਕੇ ਅੱਜ ਉਸੇ ਹੀ ਬੈਂਚ ਦੇ ਵਿੱਚ ਜਿਹੜੇ ਕਿ ਬੈਠੇ, ਬੈਂਚ ਦੇ ਉੱਤੇ ਬੈਠੇ ਤੇ ਉਸੇ ਕਲਾਸ ਦੇ ਵਿੱਚ ਟੀਚਰ ਵੀ ਉਹੀ, ਤੇ ਗੱਲਬਾਤ ਅੱਜ ਸਾਂਝੀ ਕੀਤੀ, ਪੁਰਾਣੇ ਦਿਨਾਂ ਨੂੰ ਯਾਦ ਕੀਤਾ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ? ਜੇ ਤੁਹਾਨੂੰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਵੀ ਆਪਣੇ ਪੁਰਾਣੇ ਦਿਨ, ਆਪਣੇ ਸਕੂਲ ਟਾਈਮ ਦੇ ਦਿਨ ਜਿਹੜੇ ਚੇਤੇ ਆ ਗਏ, ਤਾਂ ਤੁਸੀਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਜਿਹੜੀ ਉਹ ਗੱਲ ਹੈ ਉਹ ਜ਼ਰੂਰ ਲਿਖ ਕੇ ਭੇਜੋ ਤੇ ਇਸੇ ਤਰ੍ਹਾਂ ਬਣੇ ਰਹੋ ਖਬਰਿਸਤਾਨ ਨਿਊਜ਼ ਨੈਟਵਰਕ ਦੇ ਨਾਲ। ਧੰਨਵਾਦ।